ਪੰਜਾਬੀ ਸਿਨੇਮਾ ਜਗਤ ਦੇ ਵਿੱਚ ਬੜੀਆਂ ਖੂਬਸੂਰਤ ਫਿਲਮਾਂ ਆ ਰਹੀਆਂ ਨੇ ਔਰ ਇਹ ਖੂਬਸੂਰਤ ਫਿਲਮਾਂ ਲੋਕਾਂ ਨੂੰ ਖਿੱਚ ਵੀ ਰਹੀਆਂ ਨੇ ਆਪਣੇ ਵੱਲ। ਤੇਰਾਂ ਜੂਨ ਨੂੰ ਇੱਕ ਖੂਬਸੂਰਤ ਐਕਸ਼ਨ ਥ੍ਰਿਲਰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ dakuaan da munda three। ਇਸ ਵਾਰ ਵੀ ਇਸ ਫਿਲਮ ਦੇ ਵਿੱਚ ਐਕਸ਼ਨ ਹੀਰੋ ਦੇਵ ਖਰੋੜ ਤੇ ਉਹਨਾਂ ਦੇ ਨਾਲ ਪ੍ਰਸਿੱਧ ਗਾਇਕਾ ਤੇ ਅਦਾਕਾਰਾ ਬਾਣੀ ਸੰਧੂ ਕੰਮ ਕਰ ਰਹੇ ਨੇ। ਦੇਵ ਖਰੋੜ ਦੀ ਜੇ ਗੱਲਬਾਤ ਕਰੀਏ ਤਾਂ ਇਸ ਫਿਲਮ ਦੇ ਵਿੱਚ ਕਾਫੀ ਇੰਪਰੂਵਮੈਂਟਸ ਉਹ ਲੈ ਕੇ ਆਏ ਨੇ, ਆਪਣੀ ਫਿਜ਼ੀਕ ਨੂੰ ਲੈ ਕੇ, ਆਪਣੀ ਦਮਦਾਰ ਅਦਾਕਾਰੀ ਨੂੰ ਲੈ ਕੇ ਜਾਂ ਡਾਇਲੌਗ ਡਿਲੀਵਰੀ ਨੂੰ ਲੈ ਕੇ। ਇਸ ਵਾਰ ਉਹਨਾਂ ਨੇ ਪੇਪਰ ਵਰਕ ਕਾਫੀ ਕੀਤਾ ਹੈ ਔਰ ਫਿਲਮ ਨੂੰ ਡਾਇਰੈਕਟ ਕੀਤਾ ਹੈਪੀ ਰੋਡੇ ਨੇ। ਇਸ ਤੋਂ ਪਹਿਲਾਂ ਹੈਪੀ ਰੋਡੇ ਰੋਡੇ ਕਾਲਜ ਫਿਲਮ ਦਾ ਨਿਰਮਾਣ ਕਰ ਚੁੱਕੇ ਨੇ, ਜਿਹੜੀ ਕਿ ਫਿਲਮ ਹਾਲਾਂਕਿ ਉਸਨੇ ਕਾਰੋਬਾਰ ਤਾਂ ਘੱਟ ਕੀਤਾ, ਪਰ ਉਹ ਦਰਸ਼ਕਾਂ ਦੀ ਕਸੌਟੀ ਤੇ ਖਰੀ ਉਤਰੀ ਫਿਲਮ ਸੀ। dakuaan da munda three ਜੇ ਫਿਲਮ ਦੀ ਗੱਲ ਕਰੀਏ ਤਾਂ ਇਸ ਵਿੱਚ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਸਿੱਧੂ ਮੂਸੇਵਾਲੇ ਦਾ ਡਾਲਰ ਗੀਤ। ਡਾਲਰ ਗੀਤ ਆਪਣੇ ਵੱਲ ਖਿੱਚ ਰਿਹਾ ਦਰਸ਼ਕਾਂ ਨੂੰ ਔਰ ਮਜਬੂਰ ਕਰ ਰਿਹਾ ਕਿ ਉਹ ਤੇਰਾਂ ਜੂਨ ਨੂੰ ਸਿਨੇਮਾ ਘਰਾਂ ਵਿੱਚ ਜਾ ਕੇ ਫਿਲਮ ਨੂੰ ਜ਼ਰੂਰ ਦੇਖਣ। ਜੇ ਆਪਾਂ ਸਾਊਥ ਦੇ ਕਲਾਕਾਰ ਦੀ ਗੱਲ ਕਰੀਏ, ਕਬੀਰ ਦੁਹਾਨ। ਕਬੀਰ ਦੁਹਾਨ ਇੱਕ ਪੁਲਿਸ ਇੰਸਪੈਕਟਰ ਦੇ ਕਰੈਕਟਰ ਦੇ ਵਿੱਚ ਉਹ ਪਾਰਟਿਸਿਪੇਟ ਕਰ ਰਹੇ ਨੇ ਔਰ ਜਚੇ ਵੀ। ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦਾ ਐਕਸ਼ਨ, ਦੇਵ ਖਰੋੜ ਦੇ ਨਾਲ ਉਹਨਾਂ ਦੀ ਜ਼ਬਰਦਸਤ ਟੱਕਰ, ਕਿਸ ਤਰੀਕੇ ਦੇ ਨਾਲ ਇੱਕ ਭੋਲਾ ਭਾਲਾ ਇਨਸਾਨ ਕਾਲਜ ਦੇ ਵਿੱਚ, ਉਸ ਤੋਂ ਬਾਅਦ ਕਿਵੇਂ ਸਿਸਟਮ ਤੋਂ ਦੁਖੀ ਹੋ ਕੇ ਉਹ ਬਾਗੀ ਹੁੰਦਾ ਹੈ, ਕਿਵੇਂ ਉਹ ਗੈਂਗਸਟਰ ਬਣਦਾ ਹੈ। ਜਿਸ ਤਰੀਕੇ ਨਾਲ ਇੱਕ ਡਾਇਲੌਗ ਵੀ ਹੈ ਫਿਲਮ ਦੇ ਵਿੱਚ ਕਿ ਵੀ ਤੂੰ ਸਪੋਰਟਸ ਪਰਸਨ ਹੈ ਜਾਂ ਗੈਂਗਸਟਰ, ਤਾਂ ਦੇਵ ਖਰੋੜ ਕਹਿੰਦਾ ਕਿ ਮੈਂ ਗੈਂਗਸਟਰ ਹਾਂ। dakuaan da munda three ਦੀ ਜੇ ਆਪਾਂ ਮਿਊਜ਼ਿਕ ਦੀ ਗੱਲ ਕਰੀਏ ਜਾਂ ਆਪਾਂ ਇਦਾਂ ਦੇ ਸੀਨਸ ਦੀ ਗੱਲ ਕਰੀਏ ਜਾਂ ਡਾਇਲੌਗ ਦੀ ਗੱਲ ਕਰੀਏ ਜਾਂ ਐਕਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਨੇਚਰਲ ਜਿਹੇ ਲੱਗਦੇ ਨੇ ਔਰ ਲੋਕਾਂ ਨੂੰ ਇਹ ਆਪਣੇ ਵੱਲ ਪ੍ਰੇਰਿਤ ਵੀ ਕਰ ਰਹੇ ਨੇ ਕਿ ਅਸੀਂ ਜ਼ਰੂਰ ਜਾਈਏ, ਇਸ ਵਾਰ dakuaan da munda three ਦੇ ਵਿੱਚ ਕੀ ਲੈ ਕੇ ਆਏ ਨੇ ਦੇਵ ਖਰੋੜ। ਫਿਲਮ ਦੀ ਬਿਹਤਰੀਨ ਜਿਹਨੂੰ ਕਹਿ ਸਕਦੇ ਪ੍ਰੋਜੈਕਸ਼ਨ ਹੈ। ਟ੍ਰੇਲਰ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਕੱਲੇ ਡਾਲਰ ਗੀਤ ਨਹੀਂ, ਜਿੰਨੇ ਵੀ ਗੀਤ ਹੋਰ ਨੇ dakuaan da munda three ਨਹੀਂ, ਉਹਨਾਂ ਸਾਰੇ ਗੀਤਾਂ ਨੂੰ ਰੱਜਵਾਂ ਪਿਆਰ ਮਿਲ ਰਿਹਾ ਔਰ ਟ੍ਰੇਲਰ ਨੂੰ ਖਾਸ ਕਰਕੇ ਲੋਕ ਪਸੰਦ ਕਰ ਰਹੇ। ਹੁਣ ਉਡੀਕ ਹੈ ਤੇਰਾਂ ਜੂਨ ਦੀ, ਤੇਰਾਂ ਜੂਨ ਯਾਨੀ ਕਿ ਦੋ ਹਜ਼ਾਰ ਪੱਚੀ ਦੀ। dakuaan da munda three ਪੂਰੀ ਦੁਨੀਆ ਦੇ ਵਿੱਚ ਇੱਕੋ ਸਮੇਂ ਰਿਲੀਜ਼ ਹੋਣ ਜਾ ਰਹੀ ਹੈ। ਹੁਣ ਵੇਖਦੇ ਹਾਂ ਕਿ ਇਸ ਵਾਰ ਜਿਸ ਤਰ੍ਹਾਂ ਪਹਿਲਾਂ dakuaan da munda ਇੱਕ, dakuaan da munda ਦੋ ਔਰ dakuaan da munda three ਕਿੰਨਾ ਕੁ ਕਾਰੋਬਾਰ ਕਰਦੀ ਹੈ, ਕਿੰਨਾ ਕੁ ਦਰਸ਼ਕਾਂ ਦੀ ਕਸੌਟੀ ਤੇ ਖਰੀ ਉਤਰਦੀ ਹੈ, ਇਹ ਸਾਡਾ ਸਮਾਂ ਦੱਸੂਗਾ।